ਸੰਘ ਮੁਖੀ ਮੋਹਨ ਭਾਗਵਤ ਨੇ 75 ਸਾਲ ਦੀ ਉਮਰ ਤੇ ਰਿਟਾਇਰਮੈਂਟ ਬਾਰੇ ਇੱਕ ਵੱਡੀ ਗੱਲ ਕਹੀ ਹੈ। RSS ਦੇ ਸ਼ਤਾਬਦੀ ਵਰ੍ਹੇ ਦੇ ਜਸ਼ਨਾਂ ਦੇ ਆਖਰੀ ਦਿਨ ਮੋਹਨ ਭਾਗਵਤ ਤੋਂ ਇਹ ਸਵਾਲ ਪੁੱਛਿਆ ਗਿਆ ਕਿ ਕੀ ਕਿਸੇ ਨੂੰ 75 ਸਾਲ ਦੀ ਉਮਰ ਤੇ ਰਾਜਨੀਤੀ ਛੱਡਣੀ ਚਾਹੀਦੀ ਹੈ? ਇਸ ਸਵਾਲ ਦੇ ਜਵਾਬ ਦੇ ਵਿੱਚ ਮੋਹਨ ਭਾਗਵਤ ਨੇ ਕਿਹਾ ਕਿ 75 ਸਾਲ ਦੀ ਉਮਰ ਤੇ ਰਿਟਾਇਰ ਹੋਣ ਦੀ ਕੋਈ ਲੋੜ ਨਹੀਂ। ਨਾ ਤਾਂ ਮੈਂ ਰਿਟਾਇਰ ਹੋਵਾਂਗਾ, ਨਾ ਹੀ ਮੈਂ ਕਿਸੇ ਨੂੰ ਰਿਟਾਇਰ ਹੋਣ ਦੇ ਲਈ ਕਹਾਂਗਾ। ਉਹਨਾਂ ਨੇ ਕਿਹਾ ਕਿ ਅਸੀਂ ਜਿੰਨਾ ਚਿਰ ਚਾਹੀਏ ਕੰਮ ਕਰ ਸਕਦੇ ਹਾਂ।
बाकी 75 साल की बात है तो मोरोपंत जी को मैंने कोट किया, वो बड़े मजाकिया आदमी थे। वो he was so witty that his witticisms made you bounce in your chair or your line, and it was very difficult to maintain the dressing. So once in our program, we all were there, All India Karyakartas, and he completed his 70 years. So our Sarkaryavah Seshadri ji, he gave him a shawl and asked him to say something. He was saying, no, there is no need to buy, this shawl also is not needed. But then he stood up and he said, you see, you might be feeling that you have felicitated me, but I know that when this shawl is given, it means that now your age is over. You please sit in a chair calmly and see what happens.
Mohan Bhagwat ਨੇ ਕਿਹਾ ਕਿ ਇਹ ਰਾਏ ਮੋਰੋਪੰਤ ਜੀ ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਮੈਂ ਪ੍ਰਗਟ ਕੀਤੀ ਸੀ। ਮੈਂ ਇਹ ਨਹੀਂ ਕਿਹਾ ਸੀ ਕਿ ਮੈਂ ਰਿਟਾਇਰ ਹੋਵਾਂਗਾ ਜਾਂ ਕਿਸੇ ਹੋਰ ਨੂੰ ਰਿਟਾਇਰ ਹੋਣਾ ਚਾਹੀਦਾ ਹੈ। ਅਸੀਂ ਜ਼ਿੰਦਗੀ ਦੇ ਕਿਸੇ ਵੀ ਸਮੇਂ ਰਿਟਾਇਰ ਹੋਣ ਦੇ ਲਈ ਤਿਆਰ ਹਾਂ ਤੇ ਸੰਘ ਸਾਨੂੰ ਜਿਸ ਵੀ ਸਮੇਂ ਕੰਮ ਕਰਨ ਲਈ ਕਹੇ, ਅਸੀਂ ਉਸ ਸਮੇਂ ਤੱਕ ਸੰਘ ਲਈ ਕੰਮ ਕਰਨ ਦੇ ਲਈ ਵੀ ਤਿਆਰ ਹਾਂ। ਦਰਅਸਲ ਕੁਝ ਦਿਨ ਪਹਿਲਾਂ ਮੋਹਨ ਭਾਗਵਤ ਨੇ ਇਹ ਕਿਹਾ ਸੀ ਕਿ 75 ਵਧਾਈਆਂ ਦੀ ਉਮਰ ਨਹੀਂ, ਸਗੋਂ ਵਿਦਾਈ ਦੀ ਉਮਰ ਹੈ। ਨੇਤਾਵਾਂ ਨੂੰ 75 ਸਾਲ ਦੀ ਉਮਰ ਵਿੱਚ ਸੇਵਾ ਮੁਕਤ ਹੋ ਜਾਣਾ ਚਾਹੀਦਾ ਹੈ। ਸਰ ਸੰਘ ਚਾਲਕ ਨੇ ਇਹ ਗੱਲ 9 ਜੁਲਾਈ ਨੂੰ ਸੰਘ ਦੇ ਵਿਚਾਰਧਾਰਕ ਮੋਰੋਪੰਤ ਪਿੰਗਲੇ ਜੀ ਦੇ ਜੀਵਨ ਦੇ ਆਧਾਰਿਤ ਕਿਤਾਬ Moropant Pingle the Architect of Hindu Resurgence ਦੇ ਰਿਲੀਜ਼ ਸਮਾਗਮ ਦੌਰਾਨ ਕਹੀ ਸੀ। ਭਾਗਵਤ ਨੇ ਕਿਹਾ ਕਿ 75 ਸਾਲ ਦੀ ਉਮਰ ਵਿੱਚ ਸ਼ਾਲ ਪਹਿਨਣ ਦਾ ਮਤਲਬ ਹੈ ਕਿ ਕੋਈ ਬੁੱਢਾ ਹੋ ਗਿਆ, ਹੁਣ ਦੂਜਿਆਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਹੈ। ਮੋਹਨ ਭਾਗਵਤ ਦੇ ਇਸ ਬਿਆਨ ਨੇ ਰਾਜਨੀਤਿਕ ਹਲਕਿਆਂ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ, ਕਿਉਂਕਿ ਮੋਹਨ ਭਾਗਵਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੋਵੇਂ ਸਤੰਬਰ 2025 ਦੇ ਵਿੱਚ 75 ਸਾਲ ਦੇ ਹੋਣ ਵਾਲੇ ਨੇ। ਸੰਘ ਮੁਖੀ ਦਾ ਜਨਮ ਦਿਨ 11 ਸਤੰਬਰ ਨੂੰ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ 17 ਸਤੰਬਰ ਨੂੰ ਹੈ। ਪਰ ਰਿਟਾਇਰਮੈਂਟ ਦੇ ਬਿਆਨ ਤੋਂ ਬਾਅਦ ਲਗਾਤਾਰ ਵੱਖੋ-ਵੱਖ ਲੀਡਰਾਂ ਦੇ ਵੱਲੋਂ ਮੋਹਨ ਭਾਗਵਤ ਦੇ ਇਸ ਬਿਆਨ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ। ਕਈਆਂ ਦੇ ਵੱਲੋਂ ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਕਿ ਉਹ ਖੁਦ 75 ਸਾਲ ਦੇ ਹੋਣ ਵਾਲੇ ਨੇ, ਇਸ ਕਰਕੇ ਉਹਨਾਂ ਨੇ ਰਿਟਾਇਰਮੈਂਟ ਨੂੰ ਲੈ ਕੇ ਇਹ ਬਿਆਨ ਦਿੱਤਾ, ਉਹ ਰਿਟਾਇਰ ਨਹੀਂ ਹੋਣਾ ਚਾਹੁੰਦੇ। ਲੀਡਰਾਂ ਦੇ ਵੱਲੋਂ ਜੋ ਪਹਿਲਾਂ 75 ਸਾਲ ਦੇ ਹੋ ਚੁੱਕੇ ਨੇ, ਜੋ ਸਿਆਸਤ ਛੱਡ ਚੁੱਕੇ ਨੇ, ਪਰ ਹੁਣ ਉਹਨਾਂ ਦੇ ਵੱਲੋਂ ਵੀ ਲਗਾਤਾਰ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਜਦੋਂ ਹੁਣ ਉਹਨਾਂ ਦੀ ਉਮਰ 75 ਸਾਲ ਦੀ ਹੋਣ ਜਾ ਰਹੀ ਹੈ, ਇਸ ਕਰਕੇ ਉਹਨਾਂ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਇਸ ਕਰਕੇ ਇਸ ਬਿਆਨ ਤੋਂ ਬਾਅਦ ਪੂਰੀ ਸਿਆਸਤ ਦੇ ਵਿੱਚ ਹੰਗਾਮਾ ਮਚਿਆ ਹੋਇਆ ਹੈ, ਵੱਖੋ ਵੱਖ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਪਰ ਮੋਹਨ ਭਾਗਵਤ ਦੇ ਵੱਲੋਂ ਕਿਹਾ ਗਿਆ ਕਿ ਮੈਂ ਸਿਰਫ ਉਹਨਾਂ ਨੂੰ ਉਹਨਾਂ ਦੇ ਜੀਵਨ ਦੇ ਆਧਾਰ ਤੇ ਬੋਲ ਰਿਹਾ ਸੀ, ਕਿਉਂਕਿ ਉਹ ਸਿਰਫ ਇੱਕ ਮਜ਼ਾਕੀਆ ਸੁਭਾਅ ਦੇ ਮਾਲਕ ਸਨ, ਇਸ ਕਰਕੇ ਮੈਂ ਉਹਨਾਂ ਦਾ ਹਵਾਲਾ ਦਿੰਦੇ ਹੋਏ ਇਹ ਸ਼ਬਦ ਪ੍ਰਗਟ ਕੀਤੇ ਸੀ।